ਆਹ ਦੁਕਾਨ ਇਹਦੀ, ਆਹ ਦੇਖੋ, ਕਾਲਾਂ ਵਾਲੀ ਬੱਸ ਸਟੈਂਡ ਦੇ ਬੈਕ ਸਾਈਡ ਹੈ ਇਹ। ਆਹ ਸ਼ੌਕਰ ਇੱਧਰਲੇ ਹੱਥ ਹੈ ਇਹ, ਦੂਜਾ ਉਹ ਰਹਿ ਗਿਆ ਵਿਹਲਾ ਜਿਹਾ ਥਾਂ, ਦਾਣਾ ਮੰਡੀ ਜੀ ਆ ਗਈ ਤੇ ਇੱਧਰ ਆਹ ਆ ਗਿਆ। ਧੰਨਵਾਦ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਆਹ ਦੇਖੋ ਜੀ, ਇਹ ਹੈ ਜੱਗੀ ਸ਼ੌਕਰਾਂ ਵਾਲਾ, ਬਹੁਤ ਪੁਰਾਣਾ ਆੜੀ ਹੈ ਸਾਡਾ ਇਹ। ਇਹ ਨਹੀਂ ਜੱਗੀ, ਪੂਰੇ ਪੁਰਾਣੇ ਆੜੀ ਆ ਅਸੀਂ। ਇਸ ਤੂੰ 2006 ਚ, ਹਾਂ, 2006 ਚ ਆਇਆ ਸੀ, ਉਦੋਂ ਦਾ ਆੜੀ ਹੈ।
2006।
ਦੇਖ ਲਓ, ਇਹ ਕਰਦਾ ਸ਼ੌਕਰਾਂ ਦੇ ਕੰਮ। ਜੈਨ ਗੱਡੀ ਤੁਸੀਂ ਕਿਤੇ ਖੜਾ ਕੇ ਦੇਖੋ, ਸ਼ੌਕਰ ਬਈ ਇਹਦੇ ਸ਼ੌਕਰ ਨਹੀਂ ਭਰੀ ਦੇ। ਇਹ ਬੰਦਾ ਹੀ ਹੈ ਇਕੱਲਾ ਜਿਹੜਾ ਭਰਦਾ। ਇਹ ਗੱਡੀ ਮੇਰੀ ਆਪਦੀ ਹੈ, ਮੈਂ ਤਾਂ ਵੀਡੀਓ ਬਣਾ ਰਿਹਾ ਵੀ ਅਗਲਾ ਦੂਜਿਆਂ ਦੀਆਂ ਗੱਡੀਆਂ ਦੇ ਪਾ ਕੇ ਮੁੜ ਕੇ ਅਗਲੇ ਨੂੰ ਵੀ ਪੈਸੇ ਲੈ ਲੈਂਦਾ, ਉਹਨਾਂ ਤੋਂ ਕੋਈ ਪੈਸਾ ਨਹੀਂ ਲਿਆ ਮੈਂ ਤੋਂ। ਇੱਕ ਪੰਜੀ ਵਿਆਹ ਬੈਠਾ ਸਾਹਮਣੇ ਤੁਹਾਡੇ। ਹਾਂ, ਵੀ ਇਹਦੇ ਕੰਮ ਨੂੰ ਸਲਾਮ ਹੈ, ਤਾਂ ਕਰਕੇ ਮੈਂ ਵੀਡੀਓ ਬਣਾ ਰਿਹਾ। ਇਹ ਬੰਦੇ ਦੇ ਕੰਮ ਇਹੋ ਜਿਹਾ ਕਰਦਾ ਪੂਰਾ ਟੌਪ ਦਾ। ਤੁਸੀਂ ਕੋਈ ਮਰਜ਼ੀ ਗੱਡੀ ਲੈ ਆਓ, ਤੁਹਾਨੂੰ ਸਾਰਿਆਂ ਦੇ ਸ਼ੌਕਰ ਸ਼ੁਕਰ ਵਧੀਆ ਬਣਾ ਕੇ ਭਰ ਕੇ ਦੇਊਗਾ। ਕਾਹਲਾ ਕੰਮ ਨਹੀਂ ਕਰਦਾ। ਅਸੀਲਾਂ ਸੂਲਾਂ ਜਿਹੀਆਂ ਨਹੀਂ, 50 ਰੁਪਈਆਂ ਪਿੱਛੇ ਮਾੜੀਆਂ ਪਾ ਦਿੰਦੇ ਆ ਕੋਈ, ਐਂ ਨਹੀਂ ਕਰਦੇ ਹੈ। ਇਹ ਕੰਮ ਇੱਕ ਨੰਬਰ ਕਰੂਗਾ। ਆਹ ਦੇਖੋ ਜੀ, ਆਹ ਜਿਹੜਾ ਸ਼ੌਕਰ ਹੈ, ਇਹ ਪਹਿਲਾਂ ਕੱਢਿਆ ਹੋਇਆ ਆਪਣੇ ਵਾਲੀ ਗੱਡੀ ਚੋਂ। ਹੁਣ ਇਸ ਤੋਂ ਬਾਅਦ ਬਦਲ ਕੇ ਮੈਂ ਕਿਹਾ ਯਾਰ ਚੱਕ ਦੇ ਮਾੜੀ ਜੀ ਗੱਡੀ ਜੱਗੀ। ਇਹ ਕਹਿੰਦਾ ਬਾ ਉਹ ਤੇਰੇ ਤਾਂ ਬਣਾ ਦਾਂਗੇ ਬੰਬ ਆਪਾਂ। ਹੁਣ ਦੇਖਾਂਗੇ ਇਸ ਤੋਂ ਬਾਅਦ ਕਿਵੇਂ ਕਰੂਗਾ। ਆਹ ਦੇਖੋ ਜੀ, ਹੁਣ ਕਰਤਾ ਨਾ ਕੰਮ ਇਹਦਾ। ਅੱਗੇ ਤਾਂ ਇਹ ਥੱਲੇ ਥੱਲੇ ਹੱਲੀ ਜਾਂਦਾ ਸੀ ਨੱਪੀਆਂ ਤਾਂ ਤੋਂ, ਹੁਣ ਆਪੇ ਐ ਜਾਂਦਾ ਬਾਹਰ। ਕਿਉਂ ਆਉਂਦਾ ਨਾ ਨਜ਼ਾਰਾ? ਆਏ ਆ ਜੱਗੀ ਦੇ ਕੰਮ। ਅਜੇ ਹੋਰ ਕਰਾਂਗੇ ਇਹਦਾ ਸਿਸਟਮ, ਉਹ ਵੀ ਦਿਖਾਵਾਂਗੇ ਤੁਹਾਨੂੰ।
ਤੂੰ ਕੀ ਆਖਿਆ ਸੀ?
ਆਹ ਲੈ ਭਰਾਵਾ, ਆ ਜੱਗੀ ਨੇ ਹੁਣ ਜੁਗਾੜ ਇੰਨਾ ਉੱਚਾ ਹੋਰ ਕਰਤਾ ਤਾਂ। ਹਾਂ, ਹੁਣ ਕਹਿੰਦਾ ਐ ਨਹੀਂ ਵੀ ਅਗਲੇ ਪਾਸੇ ਤੇਰੇ ਹਿੱਸੇ ਦੇ ਇੰਜਣ ਜਾਂ ਲੱਗ ਜੂਗਾ ਜਾਂ ਕੁਝ ਹੋਰ ਲੱਗ ਜੂਗਾ। ਐ ਬਣਾਤੀ ਗੱਲ ਵਧੀਆ। ਐ ਹੁੰਦਾ ਪੁਰਾਣੇ ਬੰਦਿਆਂ ਦਾ ਕੰਮ, ਪੁਰਾਣੇ ਹੁੰਦਾ ਭਰਾਵਾ। ਹੁਣ ਸਾਡੇ ਵਰਗੇ ਲੱਗ ਜਾਂਦੇ ਖੋਲ ਕੇ, ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਨਟ ਕਿੱਧਰੋਂ ਪਊਗਾ ਤੇ ਕਿੱਧਰੋਂ ਕਰੂਗਾ। ਮੇਰੇ ਵਰਗਾ ਮਿਸਤਰੀ ਕਹਾਉਂਦਾ, ਉਹ ਔਖਾ ਹੋ ਜਾਂਦਾ। ਧੱਕੇ ਖਾ ਖਾ ਪਤਾ ਲੱਗਦਾ ਸਾਰੀਆਂ ਗੱਲਾਂ ਦਾ। ਜ਼ਿੰਦਗੀ ਸਾਲੀ ਧੱਕਿਆਂ ਦੀ ਹੈ। ਜਿੰਨੇ ਵੱਧ ਧੱਕੇ ਖਾਵਾਂਗੇ, ਓਨੇ ਵਧੀਆ ਬਣ ਜਾਵਾਂਗੇ। ਆਹ ਲਓ ਭਰਾਵਾ, ਜੱਗੀ ਨੇ ਤਾਂ ਬੁਲਾ ਤੇ ਤੋਤੇ ਭਰਾਵਾ। ਇਹ ਤਾਂ ਐ ਲੱਗਦੀ ਆ ਓਏ ਜੱਗੀ, ਜਿਵੇਂ ਕਰੇਟਾ ਖੜੀ ਹੁੰਦੀ ਐ। ਗੱਲ ਬਣਾਤੀ ਭਰਾਵਾ ਅੱਜ, ਮੰਨ ਗਿਆ ਤੈਨੂੰ। ਜੱਗੀ ਨੂੰ ਦੇਵਾਂਗੇ ਅੱਜ 50 ਰੁਪਏ ਇਨਾਮ। ਚੰਗਾ, ਧੰਨਵਾਦ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਬੰਦੇ ਇਸ ਕੋਲੇ ਕੰਮ ਵਾਲੇ ਆਇਓ। ਤੁਸੀਂ ਐਂ ਦੇਖੋ, ਜੇ ਕੰਮ ਕੋਈ ਨਾ ਕੰਮ ਦਾ ਕਰੇ ਤਾਂ ਮੇਰੇ ਕੋਲੇ ਆ ਜਿਓ। ਗਾਰੰਟੀ ਕੋਈ ਲੈਂਦਾ ਨਹੀਂ ਹੁੰਦਾ ਜਿਹੜਾ ਵੀਡੀਓ ਪਾਉਂਦਾ ਹੁੰਦਾ, ਪਰ ਮੈਂ ਗਾਰੰਟੀ ਵੀ ਲੈਣਾ ਨਾਲ ਇਹਦੀ, ਕਿਉਂਕਿ ਮੇਰਾ ਆੜੀ ਇਹ ਤਾਂ ਕਰਕੇ। ਚੰਗਾ ਜੀ, ਧੰਨਵਾਦ। ਵਾਕਈ ਕਰਿਆ ਯਾਰ ਕੰਮ ਗੱਡੀ ਦਾ, ਪਤਾ ਲੱਗਦਾ ਚਲਾਉਣ ਵੇਲੇ, ਐਂ ਨਹੀਂ ਪਤਾ ਲੱਗਦਾ ਵੀ ਉਖਲੀ ਆ ਗਈ ਕਿ ਨਹੀਂ ਆਈ। ਬਹੁਤ ਸੋਹਣਾ ਕੰਮ ਕਰਿਆ ਯਾਰ ਬੰਦਾ। ਉਹ ਮੂੰਹ ਤੇ ਨਹੀਂ ਹੈ ਪਤਾ ਵੀ ਵਡਿਆਈ ਨਹੀਂ ਕਰਨੀ ਚਾਹੀਦੀ ਮੂੰਹ ਤੇ ਤਾਂ, ਪਰ ਪਿੱਠ ਪਿੱਛੇ ਕਹਿੰਦੇ ਹੁੰਦੇ ਜਿਹਦੀ ਉਸਤਤ ਹੋਵੇ ਉਹੀ ਬੰਦਾ ਹੁੰਦਾ ਕੰਮ ਵਾਲਾ। ਬਹੁਤ ਵਧੀਆ ਕੰਮ ਕਰਿਆ।